ਪਿਆਰੇ ਸਾਥੀਓ, ਤੁਸੀਂ ਵੇਖ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਰਦੀਪ ਸਿੰਘ ਦੀਪਾਲ ਲੁਧਿਆਣਾ। ਅੱਜ ਬਹੁਤ ਹੀ ਇੱਕ ਸੰਜੀਦਾ ਵਿਸ਼ਾ ਕਿ ਪੰਜਾਬ ਦੇ ਵਿੱਚ ਜਿੱਥੇ 48 ਡਿਗਰੀ ਟੈਂਪਰੇਚਰ ਹੋ ਚੁੱਕਿਆ, ਭਾਰਤ ਦੇ ਵਿੱਚ ਵੀ ਇਸ ਤੋਂ ਵੱਧ ਵੀ ਟੈਂਪਰੇਚਰ ਚੱਲ ਰਿਹਾ। ਕਾਰਨ ਕੀ ਹੈ ਉਹਦੇ ਪਿੱਛੇ? ਕਾਰਨ ਸਭ ਨੂੰ ਪਤਾ ਹੈ, ਰੁੱਖਾਂ ਦੀ ਜਿਹੜੀ ਬਹੁਤਾਤ ਮਾਤਰਾ ਵਿੱਚ ਕਟਾਈ। ਅਸੀਂ ਆਪਣੇ ਜੀਵਨ ਦੀਆਂ ਨਿੱਜੀ ਮੁਫਾਦਾਤ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਪੂਰਨ ਕਰਨ ਵਾਸਤੇ ਆਵਾਜਾਈ ਦੇ ਸਾਧਨ ਜਿਹੜੇ ਜ਼ਿਆਦਾ ਵਧਾ ਦਿੱਤੇ ਹੋਏ ਆ, ਗੱਡੀਆਂ ਬਹੁਤ ਜ਼ਿਆਦਾ ਆਪਾਂ ਰੱਖ ਚੁੱਕੇ ਹੋਏ ਆ, ਪ੍ਰਦੂਸ਼ਣ ਜਿਹੜਾ ਵੱਧ ਤੋਂ ਵੱਧ ਫੈਲ ਰਿਹਾ ਅਤੇ ਉਹਦੇ ਵਿੱਚ ਰੁੱਖਾਂ ਦੀ ਕਟਾਈ ਵੀ ਅਸੀਂ ਵੱਧ ਤੋਂ ਵੱਧ ਕਰ ਰਹੇ ਹਾਂ। ਜਿੰਨੀ ਆਵਾਜਾਈ ਵਾਸਤੇ ਪੁਲ ਬਣ ਰਹੇ ਨੇ, ਸੜਕਾਂ ਚੌ ਮਾਰਗੀ ਛੇ ਮਾਰਗੀ ਬਣ ਰਹੀਆਂ ਹੈ, ਉਹਦੇ ਵਿੱਚ ਜੋ ਪਹਿਲਾਂ ਦਰਖਤ ਲੱਗੇ ਹੁੰਦੇ ਸੀ ਉਹ ਦਰਖਤਾਂ ਦੀ ਕਟਾਈ ਜਿਹੜੀ ਬਹੁਤ ਬਹੁਤਾਤ ਮਾਤਰਾ 'ਚ ਜਿਹੜੀ ਕਟਾਈ ਹੋ ਗਈ, ਜਿਹਦੇ ਕਰਕੇ ਬਾਰਿਸ਼ ਜਿਹੜੀ ਉਹ ਨਹੀਂ ਪੈ ਰਹੀ ਅਤੇ ਬਾਰਿਸ਼ ਨਾ ਪੈਣ ਕਰਕੇ ਜਿਹੜਾ ਆ ਇਹ ਗਰਮੀ ਦਾ ਜਿਹੜਾ ਪਾਰਾ ਆ ਉਹ ਚੜ੍ਹਿਆ ਹੋਇਆ ਵਾ। ਮੈਂ ਸੋਚਦਾ ਕਿ ਪੰਜਾਬ ਵਿੱਚ 3 ਕਰੋੜ ਦੀ ਆਬਾਦੀ ਆਪਾਂ ਨੂੰ ਵੇਖਣ ਨੂੰ ਮਿਲਦੀ, ਜੇ 3 ਕਰੋੜ ਦੇ ਵਿੱਚੋਂ ਹਰ ਇਨਸਾਨ ਵੀ ਇੱਕ ਦਰਖਤ ਲਗਾਵੇ ਤਾਂ 3 ਕਰੋੜ ਜਿਹੜਾ ਆ ਉਹ ਦਰਖਤ ਜਿਹੜਾ ਆ ਉਹ ਲੱਗੂਗਾ, ਜਿਹਦੇ ਨਾਲ ਤੁਸੀਂ ਦੇਖਿਓ ਕਿ ਆਉਣ ਵਾਲੇ ਸਮੇਂ 'ਚ ਟੈਂਪਰੇਚਰ ਜਿਹੜਾ ਆ ਉਹ 30-35 ਤੱਕ ਰਹਿ ਜਾਊਗਾ, ਜੇਕਰ ਸਾਰੇ ਆਪਣਾ ਫਰਜ਼ ਨਿਭਾਉਣ। ਪਰ ਫਰਜ਼ ਕੋਈ ਨਿਭਾ ਨਹੀਂ ਰਿਹਾ, ਕਿਉਂਕਿ ਹਰ ਇਨਸਾਨ ਸੋਚਦਾ ਕਿ ਮੇਰੇ ਕੋਲ ਪੈਸਾ ਆ, ਮੈਂ ਆਪਣੇ ਘਰ ਵਿੱਚ ਏਸੀ ਲਾ ਲਾਂਗਾ, ਏਸੀ ਲਾ ਕੇ ਠੰਡਕ ਲੈ ਲਾਂਗਾ। ਪਰ ਲੋਕੋ, ਵੀਰੋ, ਇਹ ਚੀਜ਼ ਨੂੰ ਸੋਚੋ, ਕਿਉਂਕਿ ਤੁਸੀਂ ਅੱਜ ਦੇ ਜੀਵਨ ਬਾਰੇ ਸੋਚ ਰਹੇ ਹੋ, ਤਾਂ ਭਵਿੱਖ ਬਾਰੇ ਨਹੀਂ ਸੋਚ ਰਹੇ ਵੀ ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਆ, ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੋਏਗਾ ਜੇ ਤੁਸੀਂ ਅੱਜ ਇਸ ਤਰ੍ਹਾਂ ਦਾ ਜੀਵਨ ਉਹਨਾਂ ਨੂੰ ਦੇ ਕੇ ਜਾਓਗੇ। ਆਪ ਤੇ ਤੁਸੀਂ ਲੈ ਲਓਗੇ ਆਪਣੇ ਸੁਵਿਧਾਵਾਂ, ਪਰ ਆਪਣੀ ਆਉਣ ਵਾਲੀ ਪੀੜ੍ਹੀ ਵਾਸਤੇ ਤੁਸੀਂ ਕੀ ਛੱਡ ਕੇ ਜਾ ਰਹੇ ਹੋ? ਕੋਸ਼ਿਸ਼ ਕਰੋ। ਪਹਿਲੀ ਗੱਲ ਤੇ ਇਹ ਸਰਕਾਰਾਂ ਦਾ ਸਭ ਤੋਂ ਵੱਡਾ ਇਹ ਫਰਜ਼ ਬਣਦਾ, ਜਿੱਥੇ ਇੰਨੀ ਜ਼ਿਆਦਾ ਕਟਾਈ ਦਰਖਤਾਂ ਦੀ ਹੁੰਦੀ ਹੈ, ਉੱਥੇ ਉਹ ਰੋਡਾਂ ਦੇ ਉੱਪਰ ਉਹ ਦਰਖਤ ਉਸ ਤਰੀਕੇ ਦੇ ਨਾਲ ਹੀ ਦੁਬਾਰਾ ਫਿਰ ਲਾਏ ਜਾਣ, ਕਿਉਂਕਿ ਸਮਾਜ ਸੇਵੀ ਸੰਸਥਾਵਾਂ ਤੇ ਜਿਹੜਾ ਇਹ ਉਪਰਾਲਾ ਕਰਦੀਆਂ ਹੀ ਪਈਆਂ ਨੇ ਜਿੰਨਾ ਕੁ ਹੋ ਸਕਦਾ ਆ, ਪਰ ਉਹ ਕਰਦੀਆਂ, ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਜਿਹੜੀ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਉਹ ਰੁੱਖਾਂ ਦੀ ਕਟਾਈ ਹੋ ਜਾਂਦੀ ਹੈ। ਕਿਰਪਾ ਕਰਕੇ ਮੇਰੇ ਵਿਚਾਰ ਨੂੰ ਸੁਣੋ, ਸ਼ੇਅਰ ਜ਼ਰੂਰ ਕਰੋ, ਕਿਉਂਕਿ ਹਰ ਘਰ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਰੁੱਖ ਬੂਟਿਆਂ, ਛੋਟੇ ਬੂਟਿਆਂ ਦਾ ਕੋਈ ਇੰਨੀ ਬੈਨੀਫਿਟਸ ਨਹੀਂ ਹੈਗਾ। ਜਿਹੜੀਆਂ ਤੁਹਾਡੀਆਂ ਗਲੀਆਂ ਹੈਗੀਆਂ ਨੇ ਉਹ ਵੀ ਕਾਫੀ ਚੌੜੀਆਂ ਹੁੰਦੀਆਂ, ਕਾਰਪੋਰੇਸ਼ਨ ਦਾ ਵੀ ਇਹ ਫਰਜ਼ ਬਣਦਾ ਜਾਂ ਇਸ ਸਹਿਯੋਗ ਕਰਕੇ ਅਤੇ ਗਲੀਆਂ ਦੇ ਵਿੱਚ ਇੱਕ ਦਰਖਤ ਲਗਾਏ ਜਾਣ। ਲੋਕਾਂ ਦੇ ਪਹਿਲਾਂ ਗਲੀਆਂ ਵਿੱਚ ਦਰਖਤ ਹੋਇਆ ਕਰਦੇ ਸੀ, ਕਿਉਂਕਿ ਸ਼ਾਨਦਾਰ ਦਰਖਤ ਲੱਗਦੇ ਸੀ ਅਤੇ ਉਹਦੇ ਨਾਲ ਕੀ ਹੈ, ਵਾਤਾਵਰਨ ਵੀ ਸ਼ੁੱਧ ਹੋਏਗਾ, ਜੀਵ ਜੰਤੂਆਂ ਲਈ ਵੀ ਬਹੁਤ ਵਧੀਆ ਇਹ ਜਿਹੜਾ ਰਹਿਣ ਬਸੇਰਾ ਬਣੇਗਾ। ਅਤੇ ਕੋਸ਼ਿਸ਼ ਕਰੋ ਇਸ ਗਰਮੀਆਂ ਤੋਂ ਹੀ ਆਪਾਂ ਇੱਕ ਅਹਿਦ ਕਰੀਏ ਕਿ ਹਰ ਸੱਜਣ ਇੱਕ ਰੁੱਖ ਜ਼ਰੂਰ ਲਾਓ, ਜਿੱਥੇ ਜਗ੍ਹਾ ਖਾਲੀ ਮਿਲਦੀ ਇੱਕ ਰੁੱਖ ਲਗਾਓ ਅਤੇ ਰੁੱਖ ਦੀ ਜਿਹੜੀ ਉਹ ਸੇਵਾ ਵੀ ਕਰੋ, ਕਿਉਂਕਿ ਇਹ ਰੁੱਖਾਂ ਨੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਬਚਾਉਣੀ ਹੈ। ਨਹੀਂ ਤਾਂ ਅਸੀਂ ਆਉਣ ਵਾਲਾ ਭਵਿੱਖ ਸਾਡਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਜ਼ਿੰਦਗੀ ਜਿਹੜੀ ਹੈ ਵਧੀਆ ਖੁਸ਼ਹਾਲ ਹੋ ਰਹੀ ਹੈ, ਅਸੀਂ ਡਿਵੈਲਪਮੈਂਟ ਹੋ ਰਹੇ ਹਾਂ, ਉਹ ਡਿਵੈਲਪਮੈਂਟ ਦੇ ਜਿਹੜਾ ਆਧਾਰ ਦੇ ਉੱਤੇ ਅਸੀਂ ਆਪਣੀ ਜ਼ਿੰਦਗੀ ਨੂੰ ਬਰਬਾਦੀ ਦੇ ਵੱਲ ਲਿਜਾ ਰਹੇ ਹਾਂ। ਮੈਂ ਸੋਚਦਾ ਕਿ ਜੋ ਪਹਿਲਾਂ ਦੀ ਸਾਡੀ ਜ਼ਿੰਦਗੀ ਸੀ, ਅੱਜ ਤੋਂ 20 ਸਾਲ 15 ਸਾਲ ਪਹਿਲਾਂ ਜਿਹੜੇ ਰੁੱਖ ਹੁੰਦੇ ਸੀ, ਉਦੋਂ ਭਾਵੇਂ ਸਾਡੀ ਡਿਵੈਲਪਮੈਂਟ ਨਹੀਂ ਸੀ ਪਰ ਬਹੁਤ ਵਧੀਆ ਸੀ, ਕਿਉਂਕਿ ਅੱਜ ਜਦੋਂ ਆਪਣੇ ਹੱਥੋਂ ਉਹ ਚੀਜ਼ਾਂ ਖੁੱਸ ਜਾਂਦੀਆਂ ਨਾ ਪੁਰਾਣੀਆਂ, ਫਿਰ ਅਸੀਂ ਉਸ ਚੀਜ਼ ਬਾਰੇ ਸੋਚਦੇ ਹਾਂ ਕਿ ਉਹ ਸਮਾਂ ਬਹੁਤ ਵਧੀਆ ਸੀ। ਕਈਆਂ ਲੋਕਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੁੰਦੀਆਂ, ਉਹ ਸੋਚਦੇ ਨੇ ਕਿ ਉਹ ਪਹਿਲਾ ਸਮਾਂ ਬਹੁਤ ਵਧੀਆ ਸੀ ਯਾਰ, ਕਿਉਂਕਿ ਅੱਜ ਦਾ ਸਮੇਂ ਵਿੱਚ ਸਾਰੇ ਕੋਲ ਤੁਹਾਡੇ ਕੋਲ ਸਾਧਨ ਹੈਗੇ ਨੇ, ਪਰ ਤੁਹਾਡੇ ਕੋਲ ਸ਼ੁੱਧ ਵਾਤਾਵਰਨ, ਹਵਾ ਤੇ ਪਾਣੀ ਨਹੀਂ ਤੁਹਾਨੂੰ ਮਿਲੇਗਾ, ਤੁਹਾਡਾ ਜੀਵਨ ਸਮਾਪਤੀ ਵੱਲ ਹੋ ਜਾਏਗਾ। ਵਿਚਾਰ ਚੰਗੇ ਲੱਗੇ ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵਿਚਾਰਾਂ ਨੂੰ ਅੱਗੇ ਫਾਰਵਰਡ ਵੀ ਕਰਨਾ। ਤੇ ਅੱਜ ਅਹਿਦ ਵੀ ਕਰੀਏ ਕਿ ਇੱਕ ਰੁੱਖ ਜ਼ਰੂਰ ਲਗਾਈਏ। 3 ਕਰੋੜ ਦੀ ਆਬਾਦੀ ਹੈ ਵੀਰੋ, 3 ਕਰੋੜ ਰੁੱਖ ਲੱਗਣਾ ਚਾਹੀਦਾ ਇਸ ਵਾਰੀ ਬਰਸਾਤਾਂ ਦੇ ਵਿੱਚ, ਤਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਦੇਖੀਏ ਕਿ ਜਿੱਥੇ ਅੱਜ 40-45 ਡਿਗਰੀ ਟੈਂਪਰੇਚਰ ਆ, ਉੱਥੇ 25 ਤੋਂ 30 ਡਿਗਰੀ ਟੈਂਪਰੇਚਰ, ਉਹ ਬਾਰਿਸ਼ਾਂ ਕਾਫੀ ਹੋਣਗੀਆਂ। ਪਰ ਜੇ ਤੁਸੀਂ ਆਪਣੇ ਮਨ ਦੇ ਵਿੱਚ ਇਹ ਸੋਚੋਗੇ ਤੇ ਉਹ ਸਭ ਕੁਝ ਹੋ ਸਕਦਾ ਵਾ। ਪੰਜਾਬ ਨੂੰ ਅਸੀਂ ਫਿਰ ਦੁਬਾਰਾ ਵਧੀਆ ਖੁਸ਼ਹਾਲ ਪੰਜਾਬ ਜਿਹੜਾ ਆਪਾਂ ਦੇਖਦੇ ਹਾਂ ਕਿ ਵਾਤਾਵਰਨ ਵਧੀਆ ਰੱਖ ਸਕਦੇ ਹਾਂ। ਪਾਣੀ ਬਚਾਓ। ਪਾਣੀ ਜਿਹੜਾ ਆਪਾਂ ਬਹੁਤ ਵੇਸਟ ਕਰ ਰਹੇ ਹਾਂ, ਪਾਣੀ ਵੀ ਬਹੁਤ ਜੀਵਨ ਦੀ ਲਾਈਫ ਆ, ਇਹ ਲਾਈਫ ਲਾਈਨ ਆ ਜਿਹੜੀ ਪੰਜਾਬ ਸਾਡੀ, ਭਾਈ ਪਾਣੀ ਨੂੰ ਬਹੁਤ ਜ਼ਿਆਦਾ ਖਰਾਬ ਕਰ ਰਹੇ। ਪਾਣੀ ਨੂੰ ਬਚਾਓ, ਹਵਾ ਨੂੰ ਬਚਾਓ, ਕਿਉਂਕਿ ਵਾਤਾਵਰਨ ਸਾਫ਼ ਹੋਏਗਾ, ਸਭ ਕੁਝ ਹੋਊਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਨੇ ਵੀ ਫਰਮਾਇਆ ਆ, ਤੇ ਉਸ ਚੀਜ਼ ਦੇ ਉੱਪਰ ਪਹਿਰਾ ਦਈਏ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਫਿਰ ਕਿਸੇ ਨਵੇਂ ਵਿਸ਼ੇ ਜਾਂ ਨਵੇਂ ਵਿਚਾਰ ਦੇ ਨਾਲ ਤੁਹਾਡੇ ਰੂਬਰੂ ਹੋਵਾਂਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਜੀ।